ਮੁਕਤਸਰ ਪਟਾਕਾ ਫ਼ੈਕਟਰੀ ਮਾਮਲੇ 'ਚ ਪੁਲਿਸ ਦੀ ਵੱਡੀ ਕਾਰਵਾਈ। ਫ਼ੈਕਟਰੀ ਮਾਲਕ ਤੇ ਉਸ ਦੇ ਪੁੱਤਰ ਨੂੰ ਕੀਤਾ ਗ੍ਰਿਫਤਾਰ। ਅਦਾਲਤ 'ਚ ਪੇਸ਼ ਕਰਕੇ ਚਾਰ ਦਿਨਾਂ ਦਾ ਲਿਆ ਰਿਮਾਂਡ। ਮੁਕਤਸਰ ਸਾਹਿਬ ਦੇ ਲੰਬੀ ਦੇ ਸਿੰਘੇਵਾਲਾ ਪਿੰਡ 'ਚ ਇੱਕ ਗੈਰ ਕਾਨੂੰਨੀ ਪਟਾਕਾ ਫੈਕਟਰੀ 'ਚ ਹੋਏ ਧਮਾਕੇ ਦੇ ਮਾਮਲੇ 'ਚ ਜ਼ਿਲ੍ਹਾ ਪੁਲਿਸ ਨੇ ਫੈਕਟਰੀ ਮਾਲਕ ਤਰਸੇਮ ਸਿੰਘ ਅਤੇ ਉਸ ਦੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ 'ਚ ਤਰਸੇਮ ਸਿੰਘ ਦਾ ਪੁੱਤਰ ਨਵਰਾਜ ਸਿੰਘ ਅਤੇ ਲੇਬਰ ਠੇਕੇਦਾਰ ਰਾਜਕੁਮਾਰ ਵੀ ਸ਼ਾਮਲ ਹੈ। ਪੁਲਿਸ ਨੇ ਪਿਓ ਪੁੱਤ ਨੂੰ ਅਦਾਲਤ 'ਚ ਪੇਸ਼ ਕਰਕੇ ਚਾਰ ਦਿਨਾਂ ਦਾ ਰਿਮਾਂਡ ਹਾਸਲ ਕੀਤਾ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਲੰਮੀ ਹਲਕੇ ਦੇ ਸਿੰਘੇਵਾਲਾ ਪਿੰਡ ਦੇ ਖੇਤਾਂ 'ਚ ਤਰਸੇਮ ਸਿੰਘ ਦੀ ਪਟਾਕਾ ਫੈਕਟਰੀ 'ਚ ਇੱਕ ਵੱਡਾ ਧਮਾਕਾ ਹੋਇਆ ਸੀ, ਜਿਸ ਤੋਂ ਬਾਅਦ ਭਗਦੜ ਮਚ ਗਈ ਅਤੇ ਦੋ ਮੰਜ਼ਿਲਾ ਇਮਾਰਤ ਡਿੱਗਣ ਨਾਲ ਮਲਬੇ ਹੇਠਾਂ ਦੱਬੇ ਪੰਜ ਮਜ਼ਦੂਰਾਂ ਦੀ ਮੌਤ ਹੋ ਗਈ, ਜਦੋਂ ਕਿ ਲਗਭਗ ਤੇਤੀ ਲੋਕ ਗੰਭੀਰ ਜ਼ਖਮੀ ਹੋ ਗਏ ਸਨ। ਘਟਨਾ ਤੋਂ ਬਾਅਦ ਲੇਬਰ ਠੇਕੇਦਾਰ ਰਾਜਕੁਮਾਰ ਫਰਾਰ ਸੀ, ਪਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਬਾਅਦ 'ਚ ਉਸ ਦਾ ਨਾਮ ਐਫ ਆਈ ਆਰ 'ਚ ਸ਼ਾਮਲ ਕੀਤਾ ਗਿਆ।
ਉਸ ਦੇ ਵਿੱਚ ਅਸੀਂ ਜਿਹੜਾ ਹੈਗਾ ਕੱਲ੍ਹ ਬਲਾਸਟ ਹੋਇਆ ਸੀ ਸਿੰਘਾਂ ਵਾਲੇ, ਜਿਹੜੀ ਪਟਾਕਿਆਂ ਦੀ ਫੈਕਟਰੀ ਸੀ, ਉਸ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਉਣੱਤੀ ਹੈ ਜਿਹੜਾ ਕੱਲ੍ਹ ਦਰਜ ਕੀਤਾ ਹੈ। ਤਰਸੇਮ ਸਿੰਘ ਪੁੱਤਰ ਨਾਇਬ ਸਿੰਘ ਅਤੇ ਤਰਸੇਮ ਦਾ ਬੇਟਾ ਨਵਰਾਜ ਸਿੰਘ ਔਰ ਇੱਕ ਇਹਦੀ ਪਤਨੀ ਹੈ ਸੁਖਚੈਨ ਕੌਰ, ਇਹਨਾਂ ਦੇ ਖਿਲਾਫ ਹੈ ਜਿਹੜਾ ਅਸੀਂ ਬੀ ਐਨ ਐਸ ਦੀ ਸੈਕਸ਼ਨ ਇੱਕ ਸੌ ਪੰਜ, ਇੱਕ ਸੌ ਅਠਾਰਾਂ ਦੋ, ਤਿੰਨ ਪੰਜ ਬੀ ਐਨ ਐਸ ਔਰ ਐਕਸਪਲੋਸਿਵ ਐਕਟ ਨੌ ਬੀ ਔਰ ਫੈਕਟਰੀ ਐਕਟ ਬਾਨਵੇਂ ਦੇ ਵਿੱਚ ਇਹਨਾਂ ਦੇ ਖਿਲਾਫ ਅਸੀਂ ਐਫ I R lodge ਕੀਤੀ ਹੈ।
ਕੋਈ ਗ੍ਰਿਫਤਾਰੀ ਹੋਈ?
ਐਫ I R lodge ਕਰਕੇ ਅਸੀਂ ਜਿਹੜਾ ਹੈਗਾ ਇਹ 'ਚ ਜਿਹੜੇ ਮੇਨ ਦੋਸ਼ੀ ਹੈ ਤਰਸੇਮ ਸਿੰਘ ਔਰ ਉਹਦੇ ਬੇਟੇ ਨਵਰਾਜ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਬਾਕੀ ਜਿਹੜੇ ਦੋਸ਼ੀ ਦੂਸਰੇ ਹੈ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਕੀ ਮਤਲਬ ਕੋਈ ਫੈਕਟਰੀ ਦੇ ਕਿਵੇਂ ਲਾਇਸੈਂਸ ਨਹੀਂ, ਉਹਦੇ ਬਾਰੇ ਕੋਈ ਕਾਰਵਾਈ?
ਲਾਇਸੈਂਸ ਦਾ ਇਹਨੇ ਪਰਮਿਸ਼ਨ ਮੰਗੀ ਸੀ, ਪਰ ਹਾਲੇ ਉਹ ਜਿਹੜੀ ਉੱਪਰੋਂ ਕਲੀਅਰ ਨਹੀਂ ਹੋਈ, ਉਹ ਹਾਲੇ ਦਫ਼ਤਰਾਂ ਦੇ ਵਿੱਚ ਹੀ ਪਈ ਹੈ ਅਤੇ ਪਰਮਿਸ਼ਨ ਹੋਈ ਨਹੀਂ ਇਹਦੀ, ਹਾਲੇ ਇਹ ਜਿਹੜੀ ਹੈਗੀ ਆ ਇਲੀਗਲ ਹੀ ਸੀ।
ਸਿੰਘੇ ਵਾਲੇ ਪਿੰਡ ਦੀ ਇੱਕ ਢਾਣੀ ਆ, ਉੱਥੇ ਇੱਕ ਫੈਕਟਰੀ ਪਟਾਕਿਆਂ ਦੀ, ਉਹਦੇ 'ਚ ਕੋਈ ਚਾਹੇ ਬਿਜਲੀ ਦਾ ਕੋਈ ਸਰਕਟ ਜਾਂ ਕੋਈ ਹੋ ਗਿਆ, ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਦੇ ਕੋਈ ਟਾਈਮ ਹੋਣਾ, ਉਹਦੇ ਨਾਲ ਵੱਡਾ ਐਕਸੀਡੈਂਟ ਹੋ ਗਿਆ, ਕਾਫੀ ਨੁਕਸਾਨ ਹੋਇਆ। ਪੰਜ ਆਦਮੀਆਂ ਦੀ ਤਾਂ ਮੌਤ ਹੀ ਹੋ ਗਈ, ਉੱਨੀ ਉਹਦੇ 'ਚ ਜ਼ਖਮੀ ਹੋ ਗਏ। ਜ਼ਖਮੀਆਂ ਦੀ ਖੈਰ ਹਾਲਤ ਠੀਕ ਹੈ, ਥੋੜ੍ਹੀਆਂ ਮੋਟੀਆਂ ਜਿਹੜੀਆਂ ਜ਼ਖਮ ਨੇ, ਸੱਟਾਂ ਨੇ, ਅਤੇ ਪਰਮਾਤਮਾ ਕਰੇ ਉਹ ਤੰਦਰੁਸਤ ਹੋਣ। ਜਿਹੜੇ ਸਾਡੇ ਭਰਾ ਇਸ ਸੰਸਾਰ ਤੋਂ ਚਲੇ ਗਏ, ਉਹਨਾਂ ਦਾ ਵੀ ਸਾਰਿਆਂ ਨੂੰ ਬਹੁਤ ਦੁੱਖ ਹੈ, ਪਰਿਵਾਰਾਂ ਨਾਲ ਵੀ ਮੈਂ ਇਸ ਦੁੱਖ ਵਿੱਚ ਹਾਜ਼ਰ ਹਾਂ। ਉਹਨਾਂ ਪਰਿਵਾਰਾਂ ਨੂੰ ਉਹਨਾਂ ਦੋ ਦੋ ਲੱਖ ਰੁਪਈਆ ਇੱਕ ਬੰਦੇ ਦੀ ਜਿਹੜੀ ਗ੍ਰਾਂਟ ਵਿੱਚੋਂ ਦਿੱਤਾ ਜਾਊਗਾ। ਜਿਹੜੇ ਜ਼ਖਮੀ ਹੈ ਉਹਨਾਂ ਦਾ ਸਾਰਿਆਂ ਦਾ ਇਲਾਜ ਸਰਕਾਰ ਵੱਲੋਂ, ਇਸ ਕੋਈ ਉਹਨਾਂ ਦਾ ਆਪਣਾ ਖਰਚ ਨਹੀਂ, ਸਰਕਾਰ ਕਰੂਗੀ। ਅਤੇ ਹੋਰ ਵੀ ਸਾਰਾ ਕੁਝ ਜਿਵੇਂ ਜਿਵੇਂ ਲੋੜ ਆ ਦੇਖਿਆ ਜਾ ਰਿਹਾ। ਮੰਦਭਾਗੀ ਘਟਨਾ।
ਮੁਕਤਸਰ ਸਾਹਿਬ ਤੋਂ ਹਰਸਿਮਰਨ ਕਪੂਰ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.